ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਕਬੱਡੀ ਲਿਖਾਰੀ ਦਰਸ਼ਨ ਹਾਕਮਵਾਲੀਆ। ਸੋ ਤੁਸੀਂ ਅਕਸਰ ਮੇਰੇ ਸ਼ੇਅਰ ਕਮੈਂਟੇਟਰਾਂ ਤੋਂ ਬੋਲਦੇ ਸੁਣਦੇ ਹੋ ਕਬੱਡੀ ਦੇ ਵਿੱਚ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਅੱਜ ਕੱਲ੍ਹ ਜੋ ਕਬੱਡੀ ਦਾ ਹੋ ਰਿਹਾ ਸਿਸਟਮ ਬਹੁਤ ਖਰਾਬ ਹੋ ਰਿਹਾ ਹਨਾ। ਕਬੱਡੀ ਪੰਜਾਬੀਆਂ ਦੀ ਮਾਂ ਖੇਡ ਹੈ, ਪੰਜਾਬੀਆਂ ਦੀ ਖੇਡ ਹੈ, ਤੇ ਇਹਨੂੰ ਹੁਣ ਹਰਿਆਣੇ ਦੀ ਖੇਡ ਬਣਾਇਆ ਜਾ ਰਿਹਾ ਪੰਜਾਬੀਆਂ ਵੱਲੋਂ ਜਾਣ ਬੁੱਝ ਕੇ। ਜਾਣ ਬੁੱਝ ਕੇ ਹਰਿਆਣੇ ਦੀ ਟੀਮ ਬੁਲਾਉਂਦੇ ਨੇ, ਹਰਿਆਣੇ ਦੇ ਪਲੇਅਰਾਂ ਨੂੰ ਜਿੰਨੇ ਵੀ ਪੰਜਾਬ 'ਚ ਵੱਡੇ ਪ੍ਰਾਈਜ਼ ਹੁੰਦੇ ਨੇ ਹਰਿਆਣੇ ਦੇ ਪਲੇਅਰਾਂ ਨੂੰ ਦਿੰਦੇ ਨੇ ਬੁਲਾ ਕੇ, ਉਹਨਾਂ ਦੀ ਟੀਮ ਤਕੜੀ ਬਣਾਉਂਦੇ ਨੇ। ਸ਼ੀਲੂ ਆਪਦੀ ਟੀਮ 'ਚ ਪੰਜਾਬ ਦਾ ਕੋਈ ਰੇਡਰ ਨਹੀਂ ਲੈਂਦਾ, ਸਾਰੇ ਹਰਿਆਣੇ ਦੇ ਰੇਡਰ ਲੈ ਲੈਂਦਾ। ਤੇ ਵੈਸੇ ਜਦੋਂ ਹੋਰ ਛੋਟੇ ਕੱਪ ਹੁੰਦੇ ਨੇ ਉਦੋਂ ਪੰਜਾਬ ਦੇ ਪਲੇਅਰਾਂ ਨੂੰ ਲੈ ਲੈਂਦਾ, ਤੇ ਆਪ ਜਿੱਤ ਕੇ ਲੈ ਜਾਂਦੇ ਨੇ ਹਰਿਆਣੇ ਵਾਲੇ। ਫਿਰ ਇਹ ਪੰਜਾਬੀਆਂ ਦੀ ਕਾਹਦੀ ਖੇਡ ਰਹਿ ਗਈ ਜਦੋਂ ਜਿਹੜੇ ਮੇਨ ਪ੍ਰਾਈਜ਼ ਨੇ, ਕੰਬਾਈਨਾਂ ਹੋਣ, ਕੁਛ ਵੀ ਹੋਵੇ, ਉਹ ਤਾਂ ਸਾਰੇ ਹਰਿਆਣੇ 'ਚ ਹੀ ਜਾਂਦੇ ਨੇ ਹਨਾ। ਪੰਜਾਬੀ ਪਲੇਅਰ ਇੰਨੇ ਤਕੜੇ ਤਕੜੇ ਨੇ ਯਾਰ, ਤੁਸੀਂ ਉਹਨਾਂ ਦੀ ਸਪੋਰਟ ਹੀ ਨਹੀਂ ਕਰਦੇ। ਤੁਸੀਂ ਬਸ ਸ਼ੀਲੂ ਸ਼ੀਲੂ ਲਾ ਕੇ, ਤੁਸੀਂ ਯਾਰ ਖੁਦ ਪੰਜਾਬੀ ਹੋ ਕੇ ਮੈਨੂੰ ਹਾਸਾ ਆਵੇ ਯਾਰ, ਜਦੋਂ ਸ਼ੀਲੂ ਜਿੱਤਦਾ ਸੀਗਾ ਲੋਕ ਕਿਲਕਾਰੀਆਂ ਮਾਰਦੇ ਸੀ, ਉਹਦੀ ਸਪੋਰਟ ਕਰਦੇ ਸੀ। ਆਪਦਾ ਪੰਜਾਬੀ ਭਰਾ ਬੁਲਟ ਵਿਚਾਰਾ ਕਿੰਨਾ ਜ਼ੋਰ ਮਾਰੀ ਜਾਂਦਾ ਸੀ, ਉਹਨੂੰ ਸਪੋਰਟ ਘੱਟ ਕਰਦੇ ਸੀ ਬੁਲਟ ਨੂੰ, ਤੇ ਉਹਨੂੰ ਦੂਜੇ ਨੂੰ ਸ਼ੀਲੂ ਨੂੰ ਵੱਧ ਸਪੋਰਟ ਕਰਦੇ ਸੀ। ਸਾਰੇ ਚਾਹੁੰਦੇ ਸੀ ਵੀ ਸ਼ੀਲੂ ਜਿੱਤੇ, ਸ਼ੀਲੂ ਜਿੱਤੇ। ਕੀ ਗੱਲ ਯਾਰ, ਪੰਜਾਬੀਆਂ ਦਾ ਹੱਕ ਨਹੀਂ ਬਣਦਾ? ਪੰਜਾਬੀ ਖਿਡਾਰੀ ਵਿਚਾਰੇ ਹੈ ਨਹੀਂਗੇ? ਇਹਨਾਂ ਨਾਲ ਕੋਈ ਇੰਨਾ ਇੰਨਾ ਧੱਕਾ ਕਰਦੇ ਆ, ਜਾਣ ਬੁੱਝ ਕੇ ਉਹਨੂੰ ਫਾਈਨਲ 'ਚ ਲੈ ਜਾਂਦੇ ਆ, ਹੋਰ ਕਰਦੇ ਆ ਹਨਾ ਸ਼ੀਲੂ ਨੂੰ, ਤੇ ਉਹ ਸਾਰੇ ਪ੍ਰਾਈਜ਼ ਲੈ ਜਾਂਦਾ, ਨਾਲੇ ਚੰਗੀ ਹਵਾ ਕਰਦਾ। ਕਮੈਂਟਾਂ 'ਚ ਮੈਂ ਦੇਖਿਆ ਹਰਿਆਣੇ ਵਾਲੇ ਪਤਾ ਕੀ ਲਿਖਦੇ ਨੇ ਕਮੈਂਟਾਂ ਦੇ ਵਿੱਚ, ਆਹ ਪੰਜਾਬੀਆਂ ਦਾ ਜੀਜਾ ਆ ਗਿਆ ਸ਼ੀਲੂ, ਪੰਜਾਬੀਆਂ ਦਾ ਜੀਜਾ ਆ ਗਿਆ। ਉਹ ਕਿਉਂ ਆਪਦੀ ਅਕਲ ਦਾ ਜਨਾਜ਼ਾ ਕਢਾ ਰਹੇ ਹੋ ਤੁਸੀਂ ਇਹਨੂੰ ਬੁਲਾ ਬੁਲਾ ਕੇ? ਹਰਿਆਣੇ ਵਾਲੇ ਬੁਲਾਉਂਦੇ ਨੇ ਵੱਡੇ ਕੱਪਾਂ ਤੇ ਕਿਸੇ ਜੱਗੂ ਹੋਰਾਂ ਨੂੰ ਜਾਂ ਬੁਲਟ ਹੋਰਾਂ ਨੂੰ? ਜਦੋਂ ਹਰਿਆਣੇ 'ਚ ਤਿੰਨ ਤਿੰਨ ਲੱਖ ਰੁਪਏ ਪ੍ਰਾਈਜ਼ ਹੁੰਦਾ, ਚਾਰ ਚਾਰ ਲੱਖ ਹੁੰਦਾ, ਉਦੋਂ ਤਾਂ ਬਾਹੂ ਅਕਬਰ ਉਧਰਲੀਆਂ ਟੀਮਾਂ ਬਣਦੀਆਂ ਨੇ ਸਾਰੀਆਂ ਹਰਿਆਣੇ ਦੀਆਂ। ਪੰਜਾਬ ਦੀ ਕਿਸੇ ਟੀਮ ਨੂੰ ਉਹ ਸਪੈਸ਼ਲ ਪੈਸਾ ਦੇ ਕੇ ਕੋਈ ਨਹੀਂ ਸੱਦਦੇ, ਸਿਰਫ ਆਪਣੇ ਪੰਜਾਬੀ ਕਮੇਟੀਆਂ ਵਾਲੇ ਨੇ ਜਿਹੜੇ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਲੱਖ ਰੁਪਏ ਦੇ ਕੇ ਸੱਦਦੇ ਨੇ, ਨਾਲੇ ਸਾਰਾ ਪ੍ਰਾਈਜ਼ ਉਹਨਾਂ ਨੂੰ ਦਿੰਦੇ ਨੇ, ਨਾਲੇ ਪੰਜਾਬੀ ਖਿਡਾਰੀਆਂ ਦੀ ਬੇਇੱਜ਼ਤੀ ਕਰਵਾਉਂਦੇ ਨੇ ਉਹ ਤੋਂ ਸ਼ੀਲੂ ਤੋਂ ਹਨਾ, ਤਾਂ ਥਾਪੀਆਂ ਮਾਰ ਮਾਰ ਕੇ। ਸੋ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਪਲੇਅਰ ਪਲੇਅਰ ਵਧੀਆ ਤਕੜਾ ਪਲੇਅਰ ਆ ਹਨਾ, ਪਰ ਯਾਰ ਤੁਸੀਂ ਆਪਦੇ ਪੰਜਾਬੀ ਟੀਮਾਂ ਨੂੰ ਛੱਡ ਕੇ ਤੇ ਬਾਹਰ ਦੀਆਂ ਟੀਮਾਂ ਨੂੰ ਬੁਲਾਉਂਦੇ ਹੋ ਨਾ, ਉਹਨਾਂ ਨੂੰ ਤਾਂ ਪ੍ਰਾਈਜ਼ ਦਿੰਦੇ ਹੋ, ਇਹ ਕੋਈ ਚੰਗੀ ਗੱਲ ਤਾਂ ਹੈ ਨਹੀਂ ਹਨਾ। ਵੀ ਜੇ ਆਪਣੇ ਪੰਜਾਬ, ਆਪਾਂ ਕਹਿੰਦੇ ਪੰਜਾਬੀਆਂ ਦੀ ਮਾਂ ਖੇਡ ਹੈ ਕਬੱਡੀ, ਖੇਡ ਪੰਜਾਬੀਆਂ ਦੀ ਉਹਦੇ ਨੇ, ਤੇ ਜਿੱਤਦੇ ਹਰਿਆਣੇ ਵਾਲੇ ਨੇ, ਫਿਰ ਪੰਜਾਬੀਆਂ ਦੀ ਖੇਡ ਕਾਹਦੀ ਰਹਿ ਗਈ? ਹਰਿਆਣਿਆਂ ਦੀ ਖੇਡ ਰਹਿ ਗਈ ਤਾਂ ਪੰਜਾਬੀ। ਤੁਸੀਂ ਕਹਿੰਦੇ ਕਹੀ ਜਾਂਦੇ ਹੋ ਪੰਜਾਬੀਆਂ ਦੀ ਖੇਡ ਆ ਚੱਲਿਆ ਪੰਜਾਬੀ ਗੱਭਰੂ, ਉਹ ਹੁੰਦਾ ਹਰਿਆਣੇ ਵਾਲਾ ਰੇਡਰ ਪਾ ਰਿਹਾ ਹੁੰਦਾ ਗਾ। ਤੇ ਯਾਰ ਬਹੁਤ ਬੁਰਾ ਹਾਲ ਹੋ ਰਿਹਾ, ਸਾਰੀ ਦਰਸ਼ਕਾਂ ਦੇ ਦਿਲ ਟੁੱਟ ਜਾਂਦੇ ਨੇ ਹਨਾ। ਕਿੱਥੇ ਤੁਸੀਂ ਪੰਜਾਬ ਦੀਆਂ ਟੀਮਾਂ ਬਣਾਓ, ਵਧੀਆ ਟੀਮਾਂ ਬਣਾਓ, ਪੰਜਾਬ ਦੇ ਟੌਪ ਟੌਪ ਦੇ ਖਿਡਾਰੀ ਨੇ ਪਏ ਨੇ ਸਾਰੇ ਟੀਮ। ਤੁਸੀਂ ਕੱਲ੍ਹ ਦੇਖਿਆ ਕਿੰਨੀ ਕਰੀਮ ਖੇਡੀ ਸੀ, ਪਰ ਸਾਰੀ ਤੁਸੀਂ ਨੇ ਜ਼ੋਰ ਜਿਹੜਾ ਲਾ ਰੱਖਿਆ ਸੀ ਉਹ ਹਰਿਆਣੇ ਦੀ ਟੀਮ ਤੇ ਲਾ ਰੱਖਿਆ ਸੀਗਾ ਪੈਸੇ ਦੇ ਕੇ, ਉਹਨਾਂ ਦੀ ਟੀਮ ਸਾਰਿਆਂ ਤੋਂ ਤਕੜੀ ਬਣਾਤੀ। ਜੇ ਪੰਜਾਬ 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 ਦੀਆਂ ਟੀਮਾਂ ਹੁੰਦੀਆਂ ਤਾਂ ਕਿੰਨੇ ਮੈਚ ਫਸਦੇ, ਕਿੰਨਾ ਪੈਸਾ ਬਰਬਾਦ ਗਿਆ। final match ਦਾ ਕੋਈ ਸਵਾਦ ਨਹੀਂ ਆਇਆ। ਇੱਕ ਮੈਚ ਪਹਿਲਾਂ ਸ਼ੀਲੂ ਨੇ ਖੇਡਿਆ ਸੀ ਪਤਾ ਨਹੀਂ ਕਿਹੜੀ ਟੀਮ ਨਾਲ, ਉਹ ਅੱਧ ਵਿਚਾਲੇ ਮੈਚ ਛੱਡ ਕੇ ਭੱਜ ਗਏ, ਹਨਾ। ਤੇ ਇਹ 'ਚ ਤਾਂ ਪੰਜਾਬੀਆਂ ਦੀ ਬੇਇੱਜ਼ਤੀ ਹੋ ਰਹੀ ਹੈ ਯਾਰ, ਵੀ ਪੰਜਾਬੀਆਂ ਕੋਲ ਹੈ ਹੀ ਨਹੀਂ ਨਾ। ਇੰਨੇ ਕਮੈਂਟਾਂ 'ਚ ਹਰਿਆਣੇ ਵਾਲੇ ਗੰਦੇ ਗਲਤ ਕਮੈਂਟ ਕਰਦੇ ਨੇ ਪੰਜਾਬੀਆਂ ਬਾਰੇ, ਪਰ ਤੁਹਾਨੂੰ ਫੇਰ ਨਹੀਂ ਅਕਲ ਆਉਂਦੀ। ਤੁਸੀਂ ਕਹਿੰਦੇ ਸਾਨੂੰ ਤਾਂ ਸ਼ੀਲੂ ਹੀ ਆਉਣਾ ਚਾਹੀਦਾ, ਸ਼ੀਲੂ ਹੀ ਆਉਣਾ ਚਾਹੀਦਾ। ਉਹ ਭਰਾਵੋ, ਪੰਜਾਬ ਦੇ ਵਿੱਚ ਬਹੁਤ ਖਿਡਾਰੀ ਨੇ ਪੰਜਾਬ ਕੋਲੇ, ਉਹਨਾਂ ਦੀ ਸਪੋਰਟ ਕਰੋ, ਪੰਜਾਬ ਦੇ ਪਲੇਅਰਾਂ ਨੂੰ ਸਪੋਰਟ ਕਰੋ, ਨਾ ਕਿ ਤੁਸੀਂ ਹੋਰ ਨਾ ਦੀ ਉਹ ਕਰੋ। ਯਾਰ ਪੰਜਾਬ ਕੋਲੇ ਇੰਨੇ ਸੁਪਰਸਟਾਰ ਨੇਗੇ, ਹਨਾ, ਸਾਰੇ ਇੰਨੇ ਟੌਪ ਦੇ ਪਲੇਅਰ ਨੇ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਬੁਲਾਉਂਦੇ, ਹਨਾ? ਪੰਜਾਬ ਦੀਆਂ ਵੱਡੇ ਕੱਪਾਂ ਤੇ ਵਧੀਆ ਤਕੜੀਆਂ ਟੀਮਾਂ ਬਣਾਇਆ ਕਰੋ। ਚਲੋ ਹੋਇਆ ਚੈਂਪੀਅਨਸ਼ਿਪ ਹੋਵੇ ਕੋਈ, ਉੱਥੇ ਹੁੰਦਾ ਵੀ ਹਰਿਆਣੇ ਦੀ ਟੀਮ ਆ ਗਈ, ਰਾਜਸਥਾਨ ਦੀ ਆ ਗਈ, ਹੋਰ ਆ ਗਈ। ਜਿਹੜਾ ਤਿੰਨ ਵਾਰੋਂ ਕਬੱਡੀ ਟੂਰਨਾਮੈਂਟ ਹੁੰਦਾ ਹੈਗਾ ਜਾਂ ਪੰਜਾਬ, ਜਾਂ ਚਾਰ ਵਾਰੋਂ ਹੁੰਦਾ ਜਾਂ ਦੋ ਵਾਰ ਹੁੰਦਾ, ਇਹ 'ਚ ਤਾਂ ਯਾਰ ਘੱਟੋ ਘੱਟ ਤੁਸੀਂ ਪੰਜਾਬ ਦੀਆਂ ਟੀਮਾਂ ਨੂੰ ਹੀ ਪ੍ਰਮੁੱਖ ਰੱਖਿਆ ਕਰੋ, ਤਾਂ ਕਿ ਪੰਜਾਬੀਆਂ ਦਾ ਮਾਣ ਵਧੇ, ਹਨਾ, ਪੰਜਾਬੀਆਂ ਨੂੰ ਖੁਸ਼ੀ ਹੋਵੇ। ਹੁਣ ਕੱਲ੍ਹ ਲੋਕਾਂ ਦੇ ਕਿੰਨੇ ਦਿਲ ਦੁਖੇ ਜਿਹੜੇ ਸੱਚੇ ਮਾਂ ਖੇਡ ਕਬੱਡੀ ਨੂੰ ਪਿਆਰ ਕਰਦੇ ਨੇ, ਵੀ ਯਾਰ ਦੋਨੇ ਪ੍ਰਾਈਜ਼ ਹਰਿਆਣੇ 'ਚ ਗਏ। ਜਿੱਦੇ ਵੀ ਵੱਡੇ ਪ੍ਰਾਈਜ਼ ਹੁੰਦੇ ਨੇ ਯਾਰ, ਉੱਦਾਂ ਹੀ ਹਰਿਆਣੇ 'ਚ ਜਾਂਦੇ ਨੇ, ਹਨਾ। ਪੰਜਾਬੀਆਂ ਦੀ ਬਹੁਤ ਬੇਇੱਜ਼ਤੀ ਹੁੰਦੀ, ਬਹੁਤ ਦਿਲ ਟੁੱਟਦੇ ਨੇ, ਲੋਕ ਮੈਚ ਦੇਖਦੇ ਨੇ। ਉਹ ਭਰਾਵੋ, ਤੁਸੀਂ ਪੰਜਾਬੀ ਖੇਡ ਤੇ ਮੈਂ ਕਮੈਂਟਾਂ ਦੇ ਆਪਣੇ ਪੰਜਾਬੀ ਭਰਾ ਹੀ ਸ਼ੀਲੂ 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 ਕਰੀ ਜਾਣਗੇ, ਜੱਗੂ ਹੋਰਾਂ ਨੂੰ ਮਾੜਾ ਕਹੀ ਜਾਣਗੇ ਤੇ ਸ਼ੀਲੂ ਨੂੰ ਚੰਗਾ ਕਹੀ ਜਾਣਗੇ। ਓਏ ਉਹ ਹਰਿਆਣੇ ਦਾ, ਤੁਸੀਂ ਪੰਜਾਬ ਦੇ ਪੰਜਾਬੀ ਹੋ ਕੇ ਆਪਦੇ ਦੇਸ਼ ਨਾਲ ਹੀ ਉਹ ਕਰੀ ਜਾਂਦੇ, ਆਪਦੇ ਸੂਬੇ ਨਾਲ ਹੀ ਉਹ ਕਰੀ ਜਾਂਦੇ ਨਾ। ਤੁਸੀਂ ਪੰਜਾਬ ਦਿਆਂ ਨੂੰ ਕਿਉਂ ਨਹੀਂ ਸਪੋਰਟ ਕਰਦੇ ਵੀ ਭਾਈ ਹਾਂ ਬੁਲਟ ਸਿਰਾ, ਜੱਗੂ ਸਿਰਾ, ਪੂਰੀ ਛੰਨਾ ਵਾਲਾ ਟੌਪ ਆ, ਹਨਾ, ਉਹਨਾਂ ਨੂੰ ਸਪੋਰਟ ਕਰਿਆ ਕਰੋ। ਲੇਕਿਨ ਸ਼ੀਲੂ ਸ਼ੀਲੂ ਕਰੀ ਜਾਣਗੇ, ਗਾਲਾਂ ਦੇਈ ਜਾਣਗੇ, ਭੇਡਾਂ ਦਾ ਜੀਜਾ ਆ ਗਿਆ, ਫਲਾਨਾ ਆ ਗਿਆ, ਧਮਕਾ ਆ ਗਿਆ। ਕਿਉਂ ਯਾਰ ਤੁਸੀਂ ਸ਼ਰਮ ਲਾਈ ਹੈ ਨਾ ਯਾਰ? ਭਰਾ ਬਣ ਕੇ ਯਾਰ ਕਬੱਡੀ ਨੂੰ ਬਚਾ ਲਓ ਤੁਸੀਂ, ਪੰਜਾਬੀ ਖਿਡਾਰੀਆਂ ਨੂੰ ਅੱਗੇ ਲਿਆਓ, ਵੱਡੇ ਨਾਮ ਜ਼ਰੂਰ ਰੱਖੋ, ਪਰ ਉੱਥੇ ਪੰਜਾਬ ਪੰਜਾਬ ਦੀਆਂ ਟੀਮਾਂ ਖੜਾਓ, ਇਹਨਾਂ ਨੂੰ ਜਮ੍ਹਾਂ ਨਾ ਵਾੜੋ। ਇਹ ਜਦੋਂ ਇਹ ਜਦੋਂ ਵੱਡੇ ਕੱਪ ਹੁੰਦੇ ਨੇ ਹਰਿਆਣੇ 'ਚ, ਆਪਾਂ ਨੂੰ ਬੁਲਾਉਂਦੇ ਨੇ ਆਪਣੀਆਂ ਟੀਮਾਂ ਨੂੰ? ਕਦੇ ਦੇਖਿਆ ਵੀ ਉੱਥੇ ਹਰਿਆਣੇ 'ਚੋਂ ਭਈ ਆ ਪੂਰੀ ਛੰਨਾ ਵਾਲਾ ਜਿੱਤ ਲਿਆ ਜਾਂ ਜੱਗੂ ਜਿੱਤ ਲਿਆ ਜਾਂ ਕੋਈ ਕਾਂਗੇ ਵਾਲਾ ਜਿੱਤ ਲਿਆ ਜਾਂ ਕੋਈ, ਕਿਸੇ ਨੂੰ ਨਹੀਂ ਹੈ ਹਰਿਆਣੇ ਵਾਲੇ ਬੁਲਾਉਂਦੇ ਆਪਣੇ ਪਲੇਅਰਾਂ ਨੂੰ, ਟੌਪ ਦੇ ਨੂੰ। ਆਪਦੇ ਵਾਰੀ ਉਰੇ ਆ ਕੇ ਜਿਹੜਾ ਕੱਪ ਵੱਡਾ ਹੁੰਦਾ ਜਿੱਤ ਕੇ ਪਾਰ ਜਾਂਦੇ ਨੇ, ਹਨਾ। ਤੁਸੀਂ ਸਾਰਾ ਜ਼ੋਰ ਹੀ ਉਹਨਾਂ ਦੀ ਟੀਮਾਂ ਤੇ ਲਾ ਦਿੰਦੇ ਹੋ, ਸਾਰਾ ਪੈਸੇ ਟੌਪ ਦੇ ਜਿੰਨੇ ਪਲੇਅਰ ਸੀ ਸਾਰੇ ਉਹਨਾਂ ਨੂੰ ਖੜਵਾ ਤੇ ਉਹਨਾਂ ਨੂੰ ਪੂਰਾ ਪੈਸਾ ਦੇ ਤਾ ਤੇ ਉਹ ਜਿੱਤ ਕੇ ਪਾਰ ਜਾਂਦੇ ਆ। ਬਹੁਤ ਯਾਰ ਲੋਕਾਂ ਦਾ ਦਿਲ ਦੁਖੀ ਆ। ਭਰਾ ਬਣ ਕੇ ਕਬੱਡੀ ਨੂੰ ਬਚਾਓ। ਪੰਜਾਬੀ ਪਲੇਅਰਾਂ ਜਿਹੜੇ ਕਮੈਂਟ ਕਰਦੇ ਨੇ ਪੰਜਾਬੀ ਪਲੇਅਰਾਂ ਦੇ ਵਿਰੁੱਧ ਸ਼ੀਲੂ ਦੀ ਸਪੋਰਟ 'ਚ, ਉਹਨਾਂ ਨੂੰ ਮੈਂ ਕਹਿਣਾ ਭਰਾਵੋ ਪੰਜਾਬੀ ਪਲੇਅਰਾਂ ਦੀ ਸਪੋਰਟ ਕਰੋ। ਪੰਜਾਬੀ ਪਲੇਅਰ ਆਪਣੇ ਪੰਜਾਬ ਦੇ ਪਲੇਅਰ ਨੇਗੇ, ਸਾਰੇ ਵਧੀਆ ਪਲੇਅਰ ਨੇਗੇ, ਕੋਈ ਪਲੇਅਰਾਂ ਦੀ ਕਮੀ ਨਹੀਂ ਹੈਗੀ। ਗੱਲ ਕਰ ਜੇ ਤੁਸੀਂ ਹਾਂ ਹੀ ਹਾਲ ਰਿਹਾ ਫਿਰ ਸਿੱਧੇ ਉਹਨੂੰ ਸ਼ੀਲੂ ਨੂੰ ਉਰੇ ਬੁਲਾ ਲਿਆ ਕਰੋ, ਪੰਜਾਬ ਦੀਆਂ ਟੀਮਾਂ ਬੁਲਾਉਣ ਦੀ ਲੋੜ ਨਹੀਂ। ਸ਼ੀਲੂ ਨੂੰ ਖੜਾ ਕੇ ਉਰੇ ਮੋਟਰਸਾਈਕਲ 'ਤੇ ਜੋ ਵੀ ਰੱਖਿਆ ਟਰੈਕਟਰ ਟਰੂਕਟਰ ਨੂੰ ਫੜਾ ਦਿਆ ਕਰੋ, ਬਸ ਲੋੜ ਹੀ ਨਹੀਂ ਹੈਗੀ। ਕਿਉਂ ਲੋਕਾਂ ਦਾ ਟਾਈਮ ਖਰਾਬ ਕਰਦੇ ਹੋ, ਲੋਕਾਂ ਦਾ ਪੈਸਾ ਬਰਬਾਦ ਕਰਦੇ ਹੋ ਨਾ। ਉਹ ਬਹੁਤ ਮਨ ਦੁਖਦਾ ਹੈ ਨਾ, ਕੱਲ੍ਹ ਲੋਕਾਂ ਦੇ ਬਹੁਤ ਦਿਲ ਟੁੱਟੇ ਤੇ ਕੋਈ ਮੈਚਾਂ ਦਾ ਸਵਾਦ ਨਹੀਂ ਆਇਆ ਜਦੋਂ ਉਹ ਇੱਕ ਤਰਫਾ ਮੈਚ ਲੈ ਜਾ ਕਰੇ ਕਰਕੇ। ਹੁਣ ਇਕੱਲਾ ਬੁਲਟ ਕੀ ਕਰੇ ਉੱਥੇ ਵਿਚਾਰੇ ਨਾਲ, ਉਹਦੇ ਨਾਲ ਜੇ ਤਕੜੇ ਜਾਫੀ ਪਾਏ ਹੁੰਦੇ, ਹੋਰ ਹੁੰਦੇ, ਵਧੀਆ ਟੀਮ ਬਣਾਈ ਹੁੰਦੀ ਹੈ ਨਾ, ਤਾਂ ਉਹ ਐਂ ਇਹਨੂੰ ਹਰਾਉਣ ਨੂੰ ਕਿੱਡੀ ਗੱਲ ਸੀਗੀ ਨਾ, ਕੋਈ ਚੱਕਰ ਨਹੀਂ ਸੀਗਾ।
ਪਹਿਲਾਂ ਵੀ ਹਰਾਈ ਹੈਗਾ ਉਹ, ਕਈ ਵਾਰੀ ਹਰਾਇਆ। ਸੋ ਕਿਰਪਾ ਕਰਕੇ ਭਰਾਵੋ, ਪੰਜਾਬੀ ਪਲੇਅਰਾਂ ਨੂੰ ਸਪੋਰਟ ਕਰੋ, ਵੱਡੇ ਕੱਪਾਂ 'ਤੇ ਪੰਜਾਬ ਪੰਜਾਬ ਦੀਆਂ ਟੀਮਾਂ ਬੁਲਾਇਆ ਕਰੋ। ਜਦੋਂ ਪੰਜਾਬ ਦੇ ਟੂਰਨਾਮੈਂਟ ਹੈ, ਆਪਾਂ ਪੰਜਾਬ ਦੇ ਜਵਾਕਾਂ ਵਾਸਤੇ ਤਿਆਰ ਕਰਦੇ ਹਾਂ, ਪੰਜਾਬ ਦੇ ਬੱਚਿਆਂ ਨੂੰ ਬਚਾਉਣ ਵਾਸਤੇ ਕਰਵਾ ਰਹੇ ਹਾਂ, ਪੰਜਾਬ ਦੀ ਪਨੀਰੀ ਨਵੀਂ ਤਿਆਰ ਕਰਨ ਵਾਸਤੇ ਕਬੱਡੀ ਕਰਾ ਰਹੇ ਹਾਂ, ਅਤੇ ਜਿਤਾਈ ਆਪਾਂ ਹਰਿਆਣੇ ਵਾਲਿਆਂ ਨੂੰ ਜਾਂਦੇ ਹਾਂ। ਫਿਰ ਇਹ ਪੰਜਾਬ ਦੇ ਪਲੇਅਰਾਂ ਜਾਂ ਆਉਣ ਵਾਲੀ ਪੀੜ੍ਹੀ ਨੂੰ ਕੀ ਸਿੱਖਿਆ ਮਿਲੂਗੀ ਵੀ ਆਪਾਂ ਤਾਂ ਪਲੇਅਰ ਬਣ ਨਹੀਂ ਸਕਦੇ, ਇਹ ਤਾਂ ਹਰਿਆਣੇ ਵਾਲੇ ਹੀ ਜਿੱਤਿਆ ਕਰਨਗੇ। ਸੋ ਭਰਾਵੋ, ਜੇ ਗੱਲ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰੋ, ਕਮੈਂਟ ਲਾਈਕ ਵੱਧ ਤੋਂ ਵੱਧ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।